Hello guys, welcome to my YouTube channel Pratibha nursing officer. ਅੱਜ ਆਪਾਂ ਪੜਾਂਗੇ ਪੜਨਾਂਵ ਕੀ ਹੁੰਦੇ ਨੇ। ਨਾਮ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਂਵ ਕਹਿੰਦੇ ਨੇ, ਜਿਵੇਂ ਕਿ ਅਸੀਂ, ਤੁਸੀਂ, ਉਹ, ਉਸ, ਉਹਨਾਂ, ਤੁਹਾਡਾ ਆਦਿ। ਇਸ ਤਰ੍ਹਾਂ ਆਪਾਂ ਨਾਮ ਨਾਮ ਦੇ ਵਿੱਚ ਆਪਾਂ ਹਰ ਇੱਕ ਮਤਲਬ ਨਾਮ, ਕਿਸੇ ਸ਼ਹਿਰ ਦਾ ਨਾਂ ਜਾਂ ਕਿਸੇ ਜਗ੍ਹਾ ਦਾ ਨਾਮ ਉਹਨੂੰ ਉਹ ਲੈਂਦੇ ਹਾਂ, ਅਤੇ ਪੜਨਾਂਵ ਦੇ ਵਿੱਚ ਆਪਾਂ ਨਾਂ ਨਹੀਂ ਲੈਂਦੇ। ਜਿਵੇਂ ਕਿ ਇੱਕ ਵਾਰੀ ਨਾਂ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਉਹ ਕਹਿ ਦਿੰਦੇ ਹਾਂ ਉਸ ਦਾ, ਉਸਦਾ, ਤੁਸੀਂ, ਉਹਨਾਂ ਦਾ, ਤੁਹਾਡਾ ਆਦਿ। ਇਹ ਹੁੰਦੇ ਛੇ ਤਰ੍ਹਾਂ ਦੇ ਪੜਨਾਂਵ ਹੁੰਦੇ ਆ। ਪੁਰਖਵਾਚਕ ਪੜਨਾਂਵ। ਪੜਨਾਂਵ ਜਿਹੜੇ ਪੜਨਾਂਵ ਕੇਵਲ ਪੁਰਖਾਂ ਦੀ ਥਾਂ 'ਤੇ ਹੀ ਵਰਤੇ ਜਾਂਦੇ ਹਨ, ਜਿਵੇਂ ਕਿ ਮੈਂ, ਅਸੀਂ, ਤੁਸੀਂ, ਤੁਹਾਡੇ ਆਦਿ। ਜਿਵੇਂ ਇਹ ਤਿੰਨ ਤਰ੍ਹਾਂ ਦੇ ਹੁੰਦੇ ਨੇ। ਉੱਤਮ, ਜਿਹੜਾ ਗੱਲ ਕਰ ਰਿਹਾ ਹੈ, ਜਿਵੇਂ ਕਿ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਮੱਧਮ ਪੁਰਖ ਹੋ ਗਿਆ, ਜਿਵੇਂ ਕਿ ਤੁਸੀਂ, ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਅੰਨ ਅੰਨਿਆ ਪੁਰਖ ਹੋ ਗਿਆ, ਜਿਹਦੇ ਬਾਰੇ ਗੱਲ ਕਰ ਰਹੀ ਹਾਂ। ਇਸ ਤਰ੍ਹਾਂ ਅੱਗੇ ਆਪਾਂ ਪੜਾਂਗੇ ਨਿਜਵਾਚਕ। ਪਹਿਲਾ ਆ ਗਿਆ ਪੁਰਖਵਾਚਕ, ਨਿਜਵਾਚਕ। ਜਿਹੜੇ ਪੜਨਾਂਵ ਵਾਕ ਵਿੱਚ ਕਰਤਾ ਦੀ ਥਾਂ ਜਾਂ ਕਰਤਾ ਦੇ ਨਾਲ ਵਰਤੇ ਜਾਣ। ਕਰਤਾ ਹੁੰਦਾ ਜਿਹੜਾ ਕੰਮ ਕਰ ਰਿਹਾ ਹੈ, ਜਿਵੇਂ ਕਿ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ, ਜਾਂ ਕਰਤਾ ਦੇ ਨਾਲ ਵਰਤੇ ਜਾਣ, ਮੈਂ, ਆਪ, ਆਪਸ ਆਦਿ। ਮੈਂ ਗੁਰਮੀਤ ਬਾਰੇ ਕੁਝ ਨਹੀਂ ਬੋਲਿਆ ਜਾਂ ਲੋਕ ਆਪਸ ਵਿੱਚ ਸਲਾਹ ਕਰ ਰਹੇ ਸਨ। ਇਹਦੇ ਵਿੱਚ ਮੈਂ ਤੇ ਆਪਸ ਕੀ ਹੈ? ਨਿਜਵਾਚਕ, ਮਤਲਬ ਆਪਣਾ ਪਰਸਨਲ, ਠੀਕ ਹੈ। ਅੱਗੇ ਆ ਗਿਆ, ਆਪਾਂ ਕਰਾਂਗੇ ਸੰਬੰਧਵਾਚਕ। ਜਿਹੜੇ ਸ਼ਬਦ ਪੜਨਾਂਵ ਹੁੰਦੇ ਆ, ਯੋਜਕ ਦੀ ਤਰ੍ਹਾਂ ਵਾਕਾਂ ਨੂੰ ਜੋੜਨ ਦਾ ਕਾਰਜ ਕਰਦੇ ਹਨ। ਮਤਲਬ ਕਿ ਜਿਹੜੇ ਸ਼ਬਦ ਪੜਨਾਂਵ ਵੀ ਹੁੰਦੇ ਨੇ ਤੇ ਯੋਜਕ ਦਾ ਕੰਮ ਵੀ ਕਰਦੇ ਨੇ, ਜੋੜਨ ਦਾ ਕੰਮ ਵੀ ਕਰਦੇ ਨੇ, ਜਿਹੜੇ ਜਿਵੇਂ ਕਿ ਜੇ, ਜਿਸ, ਜੋ, ਉਹ ਆਦਿ, ਉਹੀ ਆਦਿ। ਇਹਦਾ ਮਤਲਬ ਹੈ ਜਿਹੜੇ ਮਿਹਨਤ ਕਰਨਗੇ ਉਹੀ ਪਾਸ ਹੋਣਗੇ। ਜਿਹੜੇ ਮਿਹਨਤ ਕਰਨਗੇ, ਇਹਦੇ 'ਚ ਕਿਹੜਾ ਆ ਗਿਆ? ਜਿਹੜੇ ਮਿਹਨਤ ਕਰਨਗੇ ਉਹੀ ਪਾਸ ਹੋਣਗੇ, ਉਹੀ ਕੀ ਆ ਗਿਆ? ਯੋਜਕ ਆ ਗਿਆ, ਯੋਜਕ ਬਣ ਕੇ ਆ ਗਿਆ। ਜੋ ਲਾਲਚੀ ਹੁੰਦੇ ਹਨ ਉਹੀ ਬਦਨਾਮ ਹੁੰਦੇ ਹਨ। ਜੋ ਲਾਲਚੀ ਹੁੰਦੇ ਹਨ ਇਹਦੀ ਤੇ ਉਹੀ ਬਦਨਾਮ ਹੁੰਦੇ ਹਨ। ਇਹਨੇ ਸੰਬੰਧ ਬਣਾਤਾ, ਉਹੀ ਨੇ ਕੀ ਕਰਤਾ? ਯੋਜਕ ਬਣਾ ਕੇ ਸੰਬੰਧ ਬਣਾਤਾ ਵਾਕ ਦਾ। ਇਸ ਤਰ੍ਹਾਂ ਅੱਗੇ ਆਪਾਂ ਕਰਾਂਗੇ ਪ੍ਰਸ਼ਨਵਾਚਕ। ਪ੍ਰਸ਼ਨ ਪੁੱਛੇ ਜਾਣ, ਕਿਸੇ ਪ੍ਰਸ਼ਨ ਨੂੰ ਪੁੱਛੇ ਜਾਣ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ, ਜਿਵੇਂ ਕਿ ਕੌਣ, ਕੀ, ਕਿਹੜਾ। ਕਿਹੜਾ ਰੌਲਾ ਪਾ ਰਿਹਾ ਹੈ? ਤੁਸੀਂ ਕੀ ਕਰ ਰਹੇ ਹੋ? ਇਹ ਹੋ ਗਿਆ ਪ੍ਰਸ਼ਨਵਾਚਕ। ਅੱਗੇ ਆ ਗਿਆ ਨਿਸ਼ਚੈਵਾਚਕ। ਨਿਸ਼ਚੈਵਾਚਕ ਦੇ ਵਿੱਚ ਹੁੰਦਾ ਜਿਹੜੀਆਂ ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਵਸਤੂ ਵੱਲ ਇਸ਼ਾਰਾ ਕਰਦੇ ਹਨ, ਉਹਨਾਂ ਨੂੰ ਕੀ ਕਹਿੰਦੇ ਆ ਆਪਾਂ? ਨਿਸ਼ਚੈਵਾਚਕ ਪੜਨਾਂਵ। ਜਿਵੇਂ ਕਿ ਇਹ, ਉਹ, ਆ, ਇਹਨਾਂ ਦਾ, ਉਹਨਾਂ ਦਾ। ਇਹ ਕਿਤਾਬ ਮੇਰੀ ਹੈ। ਆ ਕੀ ਕਰ ਰਹੇ ਹੋ ਤੁਸੀਂ? ਇਹਨਾਂ ਨੂੰ ਦੂਰ ਲੈ ਜਾਵੋ। ਇਹ ਇਹ ਵੀ ਅੱਗੋਂ ਦੋ ਤਰ੍ਹਾਂ ਦੇ ਹੁੰਦੇ, ਨਿਕਟਵਰਤੀ ਤੇ ਦੂਰਵਰਤੀ। ਹੁਣ ਨਿਕਟਵਰਤੀ ਦੇ ਵਿੱਚ ਜਿਹੜੀ ਚੀਜ਼ ਆਪਣੇ ਨੇੜੇ ਪਈ ਹੈ, ਆਪਾਂ ਕਹਿੰਦੇ ਇਹ ਮੇਰੀ ਕਿਤਾਬ ਹੈ, ਆ ਮੇਰਾ ਹੈ ਪੈਨ ਹੈ। ਇਸ ਤਰ੍ਹਾਂ ਇਹ ਹੁੰਦੇ ਨਿਕਟਵਰਤੀ। ਦੂਰਵਰਤੀ ਕਹਿੰਦੇ ਆਪਾਂ ਉਹ ਉਹ ਕੋਈ ਚੀਜ਼ ਆਪਣੇ ਤੋਂ ਦੂਰ ਪਈ ਹੈ, ਉਹਦੇ ਲਈ ਆਪਾਂ ਕੁਛ ਚੀਜ਼ਾਂ ਵਰਤਦੇ ਹਾਂ, ਉਸ ਨੂੰ ਕਹਿ ਦਿਓ ਜਾਂ ਉਹਨੂੰ, ਉਹ ਆਦਿ। ਇਹ ਹੁੰਦੇ ਦੂਰਵਰਤੀ। ਅੱਗੇ ਆਪਾਂ ਪੜਾਂਗੇ ਅਨਿਸ਼ਚੈਵਾਚਕ ਪੜਨਾਂਵ। ਅਨਿਸ਼ਚੈਵਾਚਕ ਪੜਨਾਂਵ ਦੇ ਵਿੱਚ ਕੀ ਹੁੰਦਾ? ਜਿਹੜੇ ਪੜਨਾਂਵ ਕਿਸੇ ਵਸਤੂ ਦੀ ਪੂਰੀ ਗਿਣਤੀ ਜਾਂ ਮਾਪ ਦੱਸਣ ਦੀ ਥਾਂ ਤੇ ਅੰਦਾਜ਼ਾ ਹੀ ਦੱਸਦੇ ਹਨ। ਅਨਿਸ਼ਚੇ ਤੋਂ ਹੀ, ਨਾਮ ਤੋਂ ਹੀ ਆਪਾਂ ਨੂੰ ਕਲੀਅਰ ਹੈ, ਅਨਿਸ਼ਚੇ ਮਤਲਬ ਕਿ ਨਿਸ਼ਚਿਤ ਨਹੀਂ ਹੈਗੀ, ਮਤਲਬ ਕਿਸੇ ਚੀਜ਼ ਦੀ ਗਿਣਤੀ ਨਿਸ਼ਚਿਤ ਨਹੀਂ ਹੈਗੀ, ਉਹਦਾ ਅੰਦਾਜ਼ਾ ਅੰਦਾਜ਼ਾ ਜਿਹਾ ਹੀ ਹੈ। ਜਿਵੇਂ ਕਿ ਸਭ, ਥੋੜ੍ਹੇ, ਕੁਝ, ਬਹੁਤ ਜਾਂ ਸਾਰੇ। ਸਾਰੇ ਬੱਚੇ ਖੇਡ ਰਹੇ ਹਨ। ਅਨੇਕ ਲੋਕ ਬਾਜ਼ਾਰ ਵਿੱਚ ਘੁੰਮ ਰਹੇ ਸਨ। ਇਹਦੇ 'ਚ ਸਾਰੇ ਤੇ ਅਨੇਕ, ਕਿਉਂਕਿ ਇੱਕ ਪਾਰਟੀਕੂਲਰ ਗਿਣਤੀ ਨਹੀਂ ਹੈਗੀ, ਪਾਰਟੀਕੂਲਰ ਮਾਪ ਨਹੀਂ ਹੈਗਾ, ਇਹਦੇ 'ਚ ਅੰਦਾਜ਼ਾ ਹੀ ਦੱਸਿਆ ਗਿਆ ਹੈ। ਠੀਕ ਹੈ, ਇਹ ਹੋ ਗਏ ਅਨਿਸ਼ਚੈਵਾਚਕ। ਇਸ ਤਰ੍ਹਾਂ ਤੁਸੀਂ ਮੇਰੀਆਂ ਵੀਡੀਓਜ਼ ਨੂੰ ਦੇਖਣ ਦੇ ਲਈ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you, bye bye.